ਹਾਂਜੀ, ਆਪਾਂ ਹਾਜ਼ਰ ਹਾਂ ਜੀ E T T ਉਨਾਹਠ ਪਚਾਨਵੇਂ ਸੰਬੰਧੀ ਨਵੀਂ ਵੀਡੀਓ ਲੈ ਕੇ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਉਨਾਹਠ ਪਚਾਨਵੇਂ ਦੀ ਪਿਛਲੇ ਕੁਝ ਦਿਨਾਂ ਦੇ ਵਿੱਚ ਜਿਹੜੀ ਹੈ ਜੁਆਇਨਿੰਗ ਹੋਈ ਸੀਗੀ, ਲੇਕਿਨ ਉਸ ਦੇ ਵਿੱਚੋਂ ਬਹੁਤ ਸਾਰੇ ਕੈਂਡੀਡੇਟਸ ਜਿਹੜੇ ਨੇ ਉਹ ਜੁਆਇਨਿੰਗ ਤੋਂ ਹਲੇ ਵੀ ਵਾਂਝੇ ਨੇ। ਤਾਂ ਉਸ ਸੰਬੰਧੀ ਬਹੁਤ ਸਾਰੇ ਕੈਂਡੀਡੇਟਸ ਦੇ ਟੈਲੀਗ੍ਰਾਮ ਗਰੁੱਪ ਦੇ ਵਿੱਚ ਕਾਫੀ ਤਰ੍ਹਾਂ ਦੇ ਕਮੈਂਟਸ ਦੇਖਣ ਨੂੰ ਮਿਲੇ ਸੀਗੇ। ਤੇ ਇਸ ਦੇ ਨਾਲ ਹੀ ਆਪਾਂ ਗੱਲ ਕਰਾਂਗੇ ਬੈਕਲੌਗ ਦੀ, ਉਨਾਹਠ ਪਚਾਨਵੇਂ ਦੇ ਵਿੱਚ ਕਿੰਨੀਆਂ ਕਿ ਜਿਹੜੀਆਂ ਪੋਸਟਾਂ ਨੇ ਉਹ ਫਿਲ ਹੋ ਚੁੱਕੀਆਂ ਨੇ, ਕਿੰਨੇ ਕੁ ਕੈਂਡੀਡੇਟਸ ਜੁਆਇਨ ਕਰ ਚੁੱਕੇ ਨੇ, ਡਬਲਿੰਗ ਵਾਲੇ ਕੇਸ ਦਾ ਕੀ ਅਪਡੇਟ ਹੈ, ਸੈਕਿੰਡ ਲਿਸਟ ਕਦੋਂ ਤੱਕ ਆਏਗੀ। ਤਾਂ ਇਹਨਾਂ ਸਾਰੇ ਪੁਆਇੰਟਸ ਤੇ ਆਪਾਂ ਜਿਹੜੀ ਇਹ ਗੱਲ ਕਰਾਂਗੇ। ਤਾਂ ਆਓ ਸਟਾਰਟ ਕਰਦੇ ਹਾਂ ਜੀ ਅੱਜ ਦੀ ਵੀਡੀਓ। ਸਭ ਤੋਂ ਪਹਿਲਾਂ ਆਪਾਂ ਗੱਲ ਕਰਾਂਗੇ ਕਿ ਜੁਆਇਨਿੰਗ ਕਰ ਚੁੱਕੇ ਹੋਏ ਕੈਂਡੀਡੇਟ ਸੇਫ ਹੈਗੇ ਨੇ ਜਾਂ ਨਹੀਂ। ਇਹ ਕੰਮ ਕੁਐਸਚਨ ਜਿਹੜਾ ਇੰਨੇ ਸਾਰੇ ਕੈਂਡੀਡੇਟਸ ਆਲਰੇਡੀ ਜਿਹੜੇ ਨੇ ਟੈਲੀਗ੍ਰਾਮ ਗਰੁੱਪ ਦੇ ਵਿੱਚ ਪੁੱਛ ਚੁੱਕੇ ਨੇ ਕਿ ਜਿਹੜੇ ਟੀਚਰ ਸਕੂਲਾਂ ਦੇ ਵਿੱਚ ਜੁਆਇਨ ਕਰ ਚੁੱਕੇ ਨੇ ਉਹ ਸੇਫ ਹੈਗੇ ਨੇ ਜਾਂ ਨਹੀਂ, ਭਰਤੀ ਤੇ ਕੋਈ ਇਫੈਕਟ ਹੈਗਾ ਇਹ ਕੇਸ ਦਾ। ਤਾਂ ਸਭ ਤੋਂ ਪਹਿਲਾਂ ਇੱਕ ਗੱਲ ਪਹਿਲਾਂ ਹੀ ਕਲੀਅਰ ਰੱਖੋ, ਜਿਹੜੇ ਟੀਚਰ ਸਕੂਲਾਂ ਦੇ ਵਿੱਚ ਜੁਆਇਨ ਕਰ ਚੁੱਕੇ ਨੇ ਉਨਾਹਠ ਪਚਾਨਵੇਂ ਭਰਤੀ ਦੇ ਅੰਡਰ, ਉਹਨਾਂ ਨੂੰ ਘਬਰਾਉਣ ਦੀ ਕੋਈ ਜ਼ਰੂਰਤ ਨਹੀਂ ਹੈਗੀ। ਤੁਸੀਂ ਇੱਕ ਸੌ ਇੱਕ ਪਰਸੈਂਟ ਜਿਹੜਾ ਹੈ ਬਿਲਕੁਲ ਸੇਫ ਹੋ, ਕੋਈ ਵੀ ਤੁਹਾਡੀ ਜੋਬ ਤੇ ਜਿਹੜਾ ਇਸ ਸਮੇਂ ਰਿਸਕ ਨਹੀਂ ਹੈਗਾ, ਠੀਕ ਹੈ। ਦੂਜੀ ਗੱਲ, ਜਿਹੜੇ ਕੈਂਡੀਡੇਟਸ ਜੁਆਇਨਿੰਗ ਹੋਣ ਤੋਂ ਰਹਿੰਦੇ ਨੇ, ਜਿਨ੍ਹਾਂ ਦੀ ਜੁਆਇਨਿੰਗ ਰਹਿੰਦੀ ਹੈ, ਉਹਨਾਂ ਦੀ ਕੀ ਅਪਡੇਟ ਹੈ? ਦੇਖੋ,
ਕੋਰਟ ਕੇਸ ਕਰਕੇ ਹੀ ਜਿਹੜੀ ਇਹ ਜੁਆਇਨਿੰਗ ਹੈ ਰੋਕ ਦਿੱਤੀ ਗਈ ਸੀ ਅਤੇ ਇਹਦੇ ਰਿਗਾਰਡਿੰਗ ਤੁਸੀਂ ਦੇਖਿਆ ਵੀ ਹੋਏਗਾ, ਇਸ ਦੇ ਵਿੱਚ ਜਿਹੜਾ ਮੇਨ ਮੁੱਦਾ ਉੱਠ ਕੇ ਸਾਹਮਣੇ ਆਇਆ ਹੈ ਉਹ ਇਹ ਹੈ ਕਿ ਪਹਿਲਾਂ ਜਿਹੜੀ ਜਨਰਲ ਕੈਟਾਗਰੀ ਆ, ਓਪਨ ਹੈ, ਉਹਨਾਂ ਦੀ ਜਿਹੜੀ ਕਾਉਂਸਲਿੰਗ ਜਦੋਂ ਤੱਕ ਕੰਪਲੀਟ ਨਹੀਂ ਹੁੰਦੀ, ਬਾਕੀ ਦੀ ਜਿਹੜੀ ਕੈਟਾਗਰੀਜ਼ ਨੇ ਉਹਨਾਂ ਨੂੰ ਜੁਆਇਨ ਨਹੀਂ ਕਰਾਇਆ ਜਾਏਗਾ, ਠੀਕ ਹੈ। ਇਸ ਤਰੀਕੇ ਦਾ ਮੁੱਦਾ ਜਿਹੜਾ ਨਵਾਂ ਉਨਾਹਠ ਪਚਾਨਵੇਂ ਦੇ ਵਿੱਚ ਦੇਖਣ ਨੂੰ ਮਿਲਿਆ ਹੈ ਅਤੇ ਇਹਦੇ ਰਿਗਾਰਡਿੰਗ ਇੱਕ ਕੋਡ ਆਫ ਕੰਡਕਟ ਵੀ ਜਿਹੜੀ ਹੈ ਲਗਾਈ ਗਈ ਸੀ, ਜਿਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਇਹ ਜਿਹੜੀ ਹੈ ਰੱਦ ਕਰ ਦਿੱਤੀ ਗਈ ਹੈ ਅਤੇ ਇਸ ਦੀ ਜਿਹੜੀ ਸੁਣਵਾਈ ਹੈ ਉਹ ਹੋਣ ਜਾ ਰਹੀ ਹੈ ਜੀ ਇੱਕੀ ਅਪ੍ਰੈਲ ਦੋ ਹਜ਼ਾਰ ਪੱਚੀ ਨੂੰ, ਠੀਕ ਹੈ। ਅਤੇ ਜੇ ਹੁਣ ਆਪਾਂ ਗੱਲ ਕਰੀਏ ਕਿ ਰਹਿੰਦੇ ਕੈਂਡੀਡੇਟਸ ਦੀ ਜੁਆਇਨਿੰਗ ਕਦੋਂ ਤੱਕ ਹੋਏਗੀ, ਅੱਗੇ ਕਿਸ ਤਰੀਕੇ ਨਾਲ ਇਸਦਾ ਪ੍ਰੋਸੈਸ ਹੋਏਗਾ, ਤਾਂ ਦੇਖੋ, ਡਿਪਾਰਟਮੈਂਟ ਦੇ ਥਰੂ ਇਸ ਚੀਜ਼ ਬਾਰੇ ਗੱਲਬਾਤ ਕੀਤੀ ਜਾ ਰਹੀ ਹੈ ਕਿ ਕੀ ਅੱਗੇ ਪ੍ਰੋਸੈਸ ਰਹਿਣ ਵਾਲਾ ਹੈ। ਫਿਲਹਾਲ ਤੁਹਾਨੂੰ ਪਤਾ ਹੈ ਕਿ ਲਗਭਗ ਦਸ ਤੋਂ ਪੰਦਰਾਂ ਦਿਨ ਹੀ ਮਿਲਦੇ ਨੇ ਜੁਆਇਨਿੰਗ ਦੇ ਲਈ। ਸਾਰੇ ਕੈਂਡੀਡੇਟਸ ਦੇ ਟੈਲੀਗ੍ਰਾਮ ਗਰੁੱਪ ਦੇ ਵਿੱਚ ਵੀ ਮੈਸੇਜ ਆ ਰਹੇ ਸੀ ਕਿ ਕੀ ਬਣੇਗਾ। ਦੇਖੋ, ਤੁਸੀਂ ਇਕੱਲੇ ਨਹੀਂ ਹੈਗੇ, ਬਹੁਤ ਸਾਰੇ ਕੈਂਡੀਡੇਟਸ ਨੇ ਜਿਹੜੇ ਇਸ ਚੀਜ਼ ਦੇ ਵਿੱਚੋਂ ਗੁਜ਼ਰ ਰਹੇ ਨੇ ਅਤੇ ਇਹ ਗੱਲ ਆਪਾਂ ਸਾਰੇ ਸਮਝਦੇ ਹਾਂ ਜਿਹੜੇ, ਲੇਕਿਨ ਜਿਨ੍ਹਾਂ ਦੀ ਜੁਆਇਨਿੰਗ ਨਹੀਂ ਹੋ ਰਹੀ, ਉਹ ਚੀਜ਼ ਦੀ ਜਿਹੜੀ ਪ੍ਰੋਬਲਮ ਹੈ ਉਹ ਸਿਰਫ ਉਹੀ ਲੋਕ ਸਮਝ ਸਕਦੇ ਨੇ ਜਿਨ੍ਹਾਂ ਦੀ ਜੁਆਇਨਿੰਗ ਰੁਕੀ ਹੋਈ ਹੈ। ਫਿਲਹਾਲ ਇੰਨਾ ਹੀ ਕਿਹਾ ਜਾ ਸਕਦਾ ਹੈ ਕਿ ਥੋੜ੍ਹਾ ਟਾਈਮ ਵੇਟ ਕਰੋ, ਠੀਕ ਹੈ। ਡਿਪਾਰਟਮੈਂਟ ਵੱਲੋਂ ਕੋਈ ਨਾ ਕੋਈ ਜਿਹੜਾ ਲੈਟਰ ਹੈ, ਓਫੀਸ਼ੀਅਲ ਜਿਹੜਾ ਲੈਟਰ ਹੈ, ਜਾਰੀ ਹੋ ਜਾਏਗਾ ਥੋੜ੍ਹੇ ਦਿਨ ਤੱਕ। ਤੁਹਾਨੂੰ ਪਤਾ ਹੈ ਵੀ ਅੱਜ ਤਾਂ ਸਰਕਾਰੀ ਛੁੱਟੀ ਹੈ, ਕੱਲ੍ਹ ਨੂੰ ਡਿਪਾਰਟਮੈਂਟ ਜਿਹੜਾ ਖੁੱਲ੍ਹਾ ਹੋਏਗਾ। ਹੋਪ ਸੋ, ਉਮੀਦ ਕਰਦਾ ਕਿ ਕੱਲ੍ਹ ਨੂੰ ਇਹਦੇ ਰਿਗਾਰਡਿੰਗ ਕੋਈ ਨਾ ਕੋਈ ਜਿਹੜੀ ਓਫੀਸ਼ੀਅਲ ਨਿਊਜ਼ ਹੈ ਉਹ ਨਿਕਲ ਕੇ ਸਾਹਮਣੇ ਆਏਗੀ। ਇਕੱਲੇ ਨਹੀਂ ਹੈਗੇ, ਬਹੁਤ ਸਾਰੇ ਕੈਂਡੀਡੇਟਸ ਇਸ ਚੀਜ਼ ਦੇ ਵਿੱਚੋਂ ਗੁਜ਼ਰ ਰਹੇ ਹਨ। ਇਹ ਇੱਕ ਤਰੀਕੇ ਦੀ ਨਾਕਾਮੀ ਆਪਣੀ ਡਿਪਾਰਟਮੈਂਟ ਦੀ ਕਹਿ ਲਓ, ਆਪਣੇ ਲੋਕਾਂ ਦੀ ਕਹਿ ਲਓ, ਜਿਸ ਦੇ ਵਿੱਚ ਕਿ ਇਹ ਜੁਆਇਨਿੰਗ ਆਫਰ ਲੈਟਰ ਮਿਲਣ ਤੱਕ ਵੀ ਜਿਹੜੀ ਹੈ ਨੌਕਰੀ ਦਾ ਜਿਹੜਾ ਹਾਲੇ ਕੋਈ ਅਤਾ ਪਤਾ ਨਹੀਂ ਹੈਗਾ, ਠੀਕ ਹੈ। ਤਾਂ ਇਹ ਬਹੁਤ ਵੱਡੀ ਨਾਕਾਮੀ ਹੈ। ਆਪਣੀ ਉਮੀਦ ਕਰਦੇ ਹਾਂ ਕਿ ਕੋਈ ਨਾ ਕੋਈ ਆਫੀਸ਼ੀਅਲ ਨਿਊਜ਼ ਜਿਹੜੀ ਹੈ ਇੱਕ ਜਾਂ ਦੋ ਦਿਨਾਂ ਦੇ ਅੰਦਰ ਅੰਦਰ ਦੇਖਣ ਨੂੰ ਮਿਲੇ। ਬਾਕੀ ਜਦੋਂ ਹੀ ਆਫੀਸ਼ੀਅਲ ਨਿਊਜ਼ ਕੋਈ ਅਪਡੇਟ ਆਏਗੀ, ਆਪਾਂ ਤੁਹਾਡੇ ਨਾਲ ਜਿਹੜੀ ਜਾਣਕਾਰੀ ਹੈ ਜ਼ਰੂਰ ਸਾਂਝੀ ਕਰਾਂਗੇ। ਸਾਰੇ ਜਿੰਨੇ ਵੀ ਕੈਂਡੀਡੇਟਸ ਰਹਿੰਦੇ ਕੈਂਡੀਡੇਟਸ ਨੇ, ਉਹਨਾਂ ਨੂੰ ਚਾਹੀਦਾ ਹੈ ਕਿ ਉਹ ਡੀ ਪੀ ਆਈ ਮੋਹਾਲੀ ਜਾ ਕੇ ਆਪਦਾ ਯੂਨੀਅਨ ਨਾਲ ਕੰਟੈਕਟ ਕਰਕੇ ਇਕੱਠ ਕਰਨ, ਤਾਂ ਜੋ ਦੇਖੋ ਜਿੱਥੇ ਇਕੱਠ ਹੋਏਗਾ ਉੱਥੇ ਹੀ ਕੰਮ ਬਣੇਗਾ, ਇਕੱਲੇ ਇਕੱਲੇ ਦਾ ਕੰਮ ਨਹੀਂ ਬਣਨਾ ਹੈਗਾ। ਤਾਂ ਇਸ ਚੀਜ਼ ਨੂੰ ਮੁੱਖ ਰੱਖਦੇ ਹੋਏ ਹੀ ਸਾਰਿਆਂ ਨੂੰ ਚਾਹੀਦਾ ਹੈ ਕਿ ਡੀ ਪੀ ਆਈ ਮੋਹਾਲੀ ਜਾ ਕੇ ਗੱਲ ਕਰੋ ਆਪਦੀ ਜੁਆਇਨਿੰਗ ਦੀ, ਠੀਕ ਹੈ। ਫਿਰ ਕਿਤੇ ਜਾ ਕੇ ਜਿਹੜਾ ਮਸਲਾ ਹੈ ਹੱਲ ਹੋਏਗਾ। ਬਾਕੀ ਪੰਦਰਾਂ ਦਿਨਾਂ ਦੀ ਜੇ ਆਪਾਂ ਗੱਲ ਕਰੀਏ, ਆਫਰ ਲੈਟਰ 'ਤੇ ਮੈਂਸ਼ਨ ਤਾਂ ਕੀਤਾ ਗਿਆ ਹੈ, ਇਹ ਦਿਨ ਵੱਧ ਵੀ ਸਕਦੇ ਨੇ ਜੇ ਡਿਪਾਰਟਮੈਂਟ ਡਿਪੈਂਡ ਕਰੇ, ਠੀਕ ਹੈ ਜੀ। ਡਿਪਾਰਟਮੈਂਟ 'ਤੇ ਸਾਰੀਆਂ ਚੀਜ਼ਾਂ ਡਿਪੈਂਡ ਕਰਦੀਆਂ ਨੇ। ਬਾਕੀ ਆਉਣ ਵਾਲੇ ਸਮੇਂ ਦੇ ਵਿੱਚ ਦੇਖਣ ਨੂੰ ਮਿਲੇਗਾ ਕਿ ਕਿਸ ਤਰੀਕੇ ਨਾਲ ਕੈਂਡੀਡੇਟਸ ਨੂੰ ਜਿਹੜਾ ਜੁਆਇਨ ਕਰਾਇਆ ਜਾਂਦਾ ਹੈ।
ਕਿਸੇ ਵੀ ਲੈਟਰ ਦੇ ਵਿੱਚ ਗੱਲ ਕਰੀਏ ਆਪਾਂ ਜਾਂ ਫਿਰ ਕਿਸੇ ਵੀ ਤੁਸੀਂ ਕਹਿ ਲਓ ਆਰਡਰ ਦੇ ਵਿੱਚ, ਤੁਹਾਨੂੰ ਇਹ ਗੱਲ ਕਿਤੇ ਵੀ ਕਲੀਅਰਲੀ ਮੈਂਸ਼ਨ ਕਿਤੇ ਵੀ ਦੇਖਣ ਨੂੰ ਲਿਖਤੀ ਰੂਪ ਵਿੱਚ ਨਹੀਂ ਮਿਲਣੀ ਜਿੱਥੇ ਇਹ ਗੱਲ ਲਿਖੀ ਹੋਵੇ ਕਿ ਭਰਤੀ 'ਤੇ ਸਟੇ ਹੈ। ਭਰਤੀ ਬਿਲਕੁਲ ਸੇਫ ਹੈ, ਕੋਈ ਵੀ ਘਬਰਾਉਣ ਦੀ ਜ਼ਰੂਰਤ ਨਹੀਂ ਹੈਗੀ। ਜਿਹੜੇ ਜੁਆਇਨ ਹੋ ਚੁੱਕੇ ਨੇ ਉਹ ਤਾਂ ਦੇਖੋ ਬਿਲਕੁਲ ਸੇਫ ਨੇ। ਰਹੀ ਗੱਲ ਜਿਨ੍ਹਾਂ ਨੂੰ ਆਫਰ ਲੈਟਰ ਤਾਂ ਮਿਲ ਗਿਆ ਲੇਕਿਨ ਜੁਆਇਨਿੰਗ ਤੋਂ ਹਲੇ ਵਾਂਝੇ ਰਹਿੰਦੇ ਨੇ, ਉਹਨਾਂ ਦਾ ਕੀ ਬਣੇਗਾ? ਉਹ ਵੀ ਬਹੁਤ ਜਲਦ ਸਕੂਲਾਂ ਦੇ ਵਿੱਚ ਜੁਆਇਨ ਕਰਨਗੇ, ਠੀਕ ਹੈ। ਡਿਪਾਰਟਮੈਂਟ ਦੇ ਥਰੂ ਜਿਹੜੀ ਹੈ ਗੱਲਬਾਤ ਕੀਤੀ ਜਾ ਰਹੀ ਹੈ ਇਹਦੇ ਸੰਬੰਧੀ ਕਿ ਕਿਸ ਤਰੀਕੇ ਨਾਲ ਜੁਆਇਨ ਤੇ ਕਦੋਂ ਤੱਕ ਕਰਵਾਇਆ ਜਾਏਗਾ। ਬਸ ਇੰਨੀ ਕੁ ਗੱਲ ਜ਼ਰੂਰ ਹੈ, ਜਿਹੜੀ ਇਹ ਅਫਵਾਹ ਫੈਲ ਰਹੀ ਹੈ ਕਿ ਭਰਤੀ 'ਤੇ ਸਟੇ ਲੱਗ ਚੁੱਕੀ ਹੈ, ਭਰਤੀ ਰੱਦ ਹੋ ਗਈ, ਤਾਂ ਇਹ ਚੀਜ਼ਾਂ ਤੋਂ ਬਚੋ, ਠੀਕ ਹੈ। ਅਫਵਾਹਾਂ ਤੋਂ ਬਚੋ ਬਿਲਕੁਲ। ਜੋ ਆਫੀਸ਼ੀਅਲ ਚੀਜ਼ਾਂ ਨੇ ਉਹਨਾਂ 'ਤੇ ਹੀ ਯਕੀਨ ਰੱਖੋ, ਉਹਨਾਂ ਚੀਜ਼ਾਂ ਨੂੰ ਹੀ ਰੀਡ ਕਰੋ। ਕਲੀਅਰ ਹੈ? ਇਸ ਤੋਂ ਬਾਅਦ ਜੇ ਆਪਾਂ ਅੱਗੇ ਗੱਲ ਕਰਾਂਗੇ ਬੈਕਲੌਗ ਦੀ, ਦੇਖੋ ਬੈਕਲੌਗ ਦੀ ਗੱਲ ਤਾਂ ਸੈਕਿੰਡ ਲਿਸਟ ਦੀ ਵੀ ਬਹੁਤ ਸਾਰੇ ਕੈਂਡੀਡੇਟਸ ਪੁੱਛ ਰਹੇ ਸਨ ਕਿ ਸੈਕਿੰਡ ਲਿਸਟ ਕਦੋਂ ਆਏਗੀ। ਪਹਿਲੀ ਗੱਲ, ਜਦੋਂ ਤੱਕ ਫਸਟ ਲਿਸਟ ਜਿੰਨਿਆਂ ਨੂੰ ਆਫਰ ਲੈਟਰ ਮਿਲ ਚੁੱਕੇ ਨੇ, ਜਦੋਂ ਤੱਕ ਉਹ ਕੈਂਡੀਡੇਟਸ ਜੁਆਇਨ ਨਹੀਂ ਕਰਦੇ, ਉਦੋਂ ਤੱਕ ਸੈਕਿੰਡ ਲਿਸਟ ਜਾਰੀ ਨਹੀਂ ਹੋਵੇਗੀ, ਠੀਕ ਹੈ। ਇਹ ਗੱਲ ਪਹਿਲਾਂ ਹੀ ਕਲੀਅਰ ਰੱਖੋ। ਜੇਕਰ ਸੈਕਿੰਡ ਲਿਸਟ ਚਾਹੀਦੀ ਹੈ ਤਾਂ ਵੱਧ ਤੋਂ ਵੱਧ ਡੀ ਪੀ ਆਈ ਮੋਹਾਲੀ ਜਾਓ, ਠੀਕ ਹੈ, ਆਪਣੀ ਜੁਆਇਨਿੰਗ ਨੂੰ ਲੈ ਕੇ ਗੱਲ ਕਰੋ, ਤਾਂ ਜੋ ਜਲਦ ਤੋਂ ਜਲਦ ਜਿਹੜੇ ਬਾਕੀ ਰਹਿੰਦੇ ਕੈਂਡੀਡੇਟਸ ਨੇ ਉਹ ਵੀ ਸਕੂਲਾਂ ਦੇ ਵਿੱਚ ਜੁਆਇਨ ਕਰ ਜਾਣ। ਉਸ ਤੋਂ ਬਾਅਦ ਹੀ ਸੈਕਿੰਡ ਲਿਸਟ ਜਿਹੜੀ ਹੈ ਤੁਹਾਨੂੰ ਦੇਖਣ ਨੂੰ ਮਿਲੇਗੀ। ਅਤੇ ਜੇ ਆਪਾਂ ਗੱਲ ਕਰ ਲਈਏ ਉਣਾਹਠ ਪਚਾਨਵੇਂ 'ਚ ਕਿੰਨੇ ਕੈਂਡੀਡੇਟਸ ਜੁਆਇਨ ਕਰ ਚੁੱਕੇ ਨੇ, ਕਿੰਨੇ ਪੈਂਡਿੰਗ ਨੇ, ਤਾਂ ਇਹਦਾ ਹਲੇ ਐਕੂਰੇਟ ਡਾਟਾ ਜਿਹੜਾ ਹੈ ਉਹ ਕਿਤੋਂ ਵੀ ਕਲੀਅਰ ਨਹੀਂ ਕੀਤਾ ਜਾ ਸਕਦਾ, ਕਿਉਂਕਿ ਬਹੁਤ ਸਾਰੇ ਕੈਂਡੀਡੇਟਸ ਤਾਂ ਜੁਆਇਨ ਕਰ ਚੁੱਕੇ ਨੇ ਲੇਕਿਨ ਕੁਝ ਕੈਂਡੀਡੇਟਸ ਹਲੇ ਮੈਡੀਕਲ ਕਰਵਾ ਰਹੇ ਨੇ, ਠੀਕ ਹੈ। ਅਤੇ ਮੈਡੀਕਲ ਤੋਂ ਬਿਨਾਂ ਜਿਵੇਂ ਤੁਹਾਨੂੰ ਪਤਾ ਰਿਜ਼ਰਵ ਕੈਟੇਗਰੀ ਆ, ਉਹਨਾਂ ਦੀ ਹਲੇ ਜੁਆਇਨਿੰਗ ਜਿਹੜੀ ਆ ਉਹ ਪੈਂਡਿੰਗ ਹੈ, ਠੀਕ ਹੈ। ਤਾਂ ਹਲੇ ਥੋੜ੍ਹਾ ਟਾਈਮ ਵੇਟ ਕਰਨਾ ਪਏਗਾ ਐਕੂਰੇਟ ਡਾਟਾ ਇਕੱਠਾ ਹੋਣ ਦੇ ਵਿੱਚ ਕਿ ਕਿੰਨੀਆਂ ਉਣਾਹਠ ਪਚਾਨਵੇਂ ਦੇ ਵਿੱਚ ਪੋਸਟਾਂ ਜਿਹੜੀਆਂ ਨੇ ਫਿਲਅਪ ਹੋ ਚੁੱਕੀਆਂ ਨੇ। ਤੁਹਾਨੂੰ ਪੂਰੀ ਇਨਫੋਰਮੇਸ਼ਨ ਇਸ ਚੈਨਲ 'ਤੇ ਟਾਈਮ ਟੂ ਟਾਈਮ ਮਿਲਦੀ ਰਹੇਗੀ, ਇਸ ਕਰਕੇ ਇਸ ਚੈਨਲ ਦੇ ਨਾਲ ਜ਼ਰੂਰ ਜੁੜ ਜਾਓ, Subscribe ਕਰ ਲਓ, ਬੈਲ ਆਈਕਨ ਪ੍ਰੈਸ ਕਰ ਲਓ, ਤਾਂ ਕਿ ਉਣਾਹਠ ਪਚਾਨਵੇਂ ਸੰਬੰਧੀ ਹਰ ਪ੍ਰਕਾਰ ਦੀ ਜਿਹੜੀ ਅਪਡੇਟ ਹੈ ਤੁਹਾਨੂੰ ਟਾਈਮ ਟੂ ਟਾਈਮ ਮਿਲਦੀ ਰਹੇ। ਡਬਲਿੰਗ ਵਾਲੇ ਕੇਸ ਦੀ ਗੱਲ ਕਰੀਏ, ਤੁਹਾਨੂੰ ਪਤਾ ਹੈ ਕਿ ਉਸਦਾ ਜਿਹੜਾ ਮੈਂ ਆਫੀਸ਼ੀਅਲ ਆਰਡਰ ਹੈ ਉਹ ਟੈਲੀਗ੍ਰਾਮ ਗਰੁੱਪ ਦੇ ਵਿੱਚ ਆਲਰੇਡੀ ਜਿਹੜੀ ਹੈ ਸ਼ੇਅਰ ਕਰ ਚੁੱਕੀ ਹਾਂ। ਉੱਥੇ ਜਾ ਕੇ ਤੁਸੀਂ ਪ੍ਰੋਪਰ ਕੇਸ ਦੇ ਜਿਹੜੇ ਆਫੀਸ਼ੀਅਲ ਆਰਡਰ ਨੇ ਉਹ ਰੀਡ ਕਰ ਸਕਦੇ ਹੋ। ਕੋਈ ਵੀ ਤੁਹਾਡਾ ਕੋਈ ਹੋਰ ਡਾਊਟ ਕੁਐਸਚਨ ਹੋਵੇ, ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਪੁੱਛ ਲੈਣਾ। ਟੈਲੀਗ੍ਰਾਮ ਗਰੁੱਪ ਨਾਲ ਜ਼ਰੂਰ ਜੁੜੋ, ਉੱਥੇ ਆਪਾਂ ਹਰ ਪ੍ਰਕਾਰ ਦੀ ਜਿਹੜੀ ਅਪਡੇਟ ਹੈ ਤੁਹਾਡੇ ਨਾਲ ਸਾਂਝੀ ਕਰਦੇ ਰਹਿੰਦੇ ਹਾਂ। ਅਤੇ ਜਿਹੜੇ ਕੈਂਡੀਡੇਟਸ ਜੁਆਇਨਿੰਗ ਹੋਣ ਤੋਂ ਰਹਿੰਦੇ ਨੇ, ਉਹ ਵੱਧ ਤੋਂ ਵੱਧ ਇਕੱਠ, ਜਿੰਨੇ ਵੀ ਕੈਂਡੀਡੇਟਸ ਰਹਿੰਦੇ ਨੇ, ਸਾਰਿਆਂ ਨੇ ਡੀ ਪੀ ਆਈ ਮੋਹਾਲੀ ਜ਼ਰੂਰ ਜਾਣਾ ਹੈ। ਉੱਥੇ ਜਾ ਕੇ ਆਪਦੀ ਜੁਆਇਨਿੰਗ ਦੀ ਗੱਲ ਕੀਤੀ ਜਾਵੇ ਤਾਂ ਜੋ ਜਲਦ ਤੋਂ ਜਲਦ ਡਿਪਾਰਟਮੈਂਟ ਬਾਕੀ ਰਹਿੰਦੇ ਕੈਂਡੀਡੇਟਸ ਦੀ ਵੀ ਸਕੂਲਾਂ ਦੇ ਵਿੱਚ ਜੁਆਇਨਿੰਗ ਕਰਾਵੇ, ਕਿਉਂਕਿ ਕਿਤੇ ਵੀ ਆਫੀਸ਼ੀਅਲ ਚਾਹੇ ਤੁਸੀਂ ਆਰਡਰ ਖੋਲ੍ਹ ਕੇ ਦੇਖ ਲਓ, ਚਾਹੇ ਫਿਰ ਕੋਈ ਵੀ ਤੁਸੀਂ ਲੈਟਰ ਦੇਖ ਲਓ, ਕਿਤੇ ਵੀ ਲਿਖਤੀ ਰੂਪ ਦੇ ਵਿੱਚ ਮੈਂਸ਼ਨ ਨਹੀਂ ਕੀਤਾ ਗਿਆ ਕਿ ਕੋਈ ਭਰਤੀ 'ਤੇ ਸਟੇ ਹੈ। ਠੀਕ ਹੈ, ਤਾਂ ਇਸ ਕਰਕੇ ਘਬਰਾਉਣ ਦੀ ਜ਼ਰੂਰਤ ਨਹੀਂ। ਬਹੁਤ ਜਲਦ ਜਿਹੜੇ ਕੈਂਡੀਡੇਟਸ ਰਹਿੰਦੇ ਨੇ ਉਹਨਾਂ ਦੀ ਵੀ ਜੁਆਇਨਿੰਗ ਹੋਏਗੀ ਅਤੇ ਉਸ ਤੋਂ ਬਾਅਦ ਜਿਹੜੀ ਹੈ ਸੈਕਿੰਡ ਲਿਸਟ ਵੀ ਤੁਹਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਦੇਖਣ ਨੂੰ ਮਿਲੇਗੀ। ਤਾਂ ਇਹ ਹੈਗੀ ਸੀ ਜੀ ਅੱਜ ਦੀ ਇਨਫੋਰਮੇਸ਼ਨ। ਵੀਡੀਓ ਨੂੰ ਜ਼ਰੂਰ ਲਾਈਕ ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਮਿਲਦੇ ਹਾਂ ਜੀ ਨੈਕਸਟ ਵੀਡੀਓ ਦੇ ਵਿੱਚ। ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ। Thank you.